ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ harjinder singh dhami ਨੂੰ ਮਨਾਉਣ ਦੇ ਲਈ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਦਾ ਪੰਜ ਮੈਂਬਰੀ ਇੱਕ ਵਫਦ ਹੁਸ਼ਿਆਰਪੁਰ ਵਿਖੇ ਉਹਨਾਂ ਨੂੰ ਮਨਾਉਣ ਲਈ ਪੁੱਜਿਆ। ਇਸ ਮੌਕੇ ਡੇਢ ਕੁ ਘੰਟਾ ਚੱਲੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਦੇਵ ਸਿੰਘ ਕਲਿਆਣ ਸਣੇ ਹੋਰ ਆਗੂਆਂ ਨੇ ਕਿਹਾ ਕਿ ਇਹ ਮੀਟਿੰਗ ਸੋਹਣੇ ਤੇ ਚੰਗੇ ਮਾਹੌਲ ਦੇ ਵਿੱਚ ਹੋਈ ਹੈ। ਉਹਨਾਂ ਨੂੰ ਆਸ ਹੈ ਕਿ harjinder singh dhami ਮੁੜ ਤੋਂ ਪਹਿਲਾਂ ਵਾਂਗ ਆਪਣਾ S G P C ਦਾ ਕਾਰਜਕਾਲ ਸੰਭਾਲ ਲੈਣਗੇ। ਉਹਨਾਂ ਕਿਹਾ ਕਿ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਸੀ ਉਸ ਦੇ ਵਿੱਚ ਉਹ ਜ਼ਰੂਰ ਸਫਲ ਹੋਣਗੇ। ਉਹਨਾਂ ਕਿਹਾ ਕਿ ਮੀਟਿੰਗ ਦੌਰਾਨ ਸਾਬਕਾ ਪ੍ਰਧਾਨ harjinder singh dhami ਵੱਲੋਂ ਸਾਰਥਕ ਸੁਨੇਹਾ ਮਿਲਿਆ ਹੈ। ਜੇਕਰ ਮੀਟਿੰਗ ਦੀ ਗੱਲ ਕੀਤੀ ਜਾਵੇ ਤਾਂ ਧਾਮੀ ਅਤੇ ਪੰਜ ਮੈਂਬਰਾਂ 'ਚ ਕਰੀਬ ਇੱਕ ਘੰਟਾ ਦਸ ਮਿੰਟ ਤੱਕ ਮੀਟਿੰਗ ਚੱਲੀ ਹੈ। ਇਸ ਮੀਟਿੰਗ 'ਚ ਫਿਲਹਾਲ ਅਜੇ ਤੱਕ ਕੋਈ ਫੈਸਲਾ ਨਹੀਂ ਹੋ ਪਾਇਆ ਹੈ, ਪਰ ਬਲਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮੀਟਿੰਗ 'ਚ ਬੜੇ ਹੀ ਸੁਖਾਵੇਂ ਢੰਗ ਦੇ ਨਾਲ ਗੱਲ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ harjinder singh dhami ਆਪਣਾ ਫੈਸਲਾ ਬਦਲ ਕੇ ਮੁੜ ਆਪਣੇ ਅਹੁਦੇ ਤੇ ਬਿਰਾਜਮਾਨ ਹੋਣ ਅਤੇ ਪੰਥ ਦੀਆਂ ਸੇਵਾਵਾਂ ਚਾਲੂ ਰੱਖਣ। ਇਸ ਦੇ ਨਾਲ ਹੀ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇਜ਼ ਕਰਨ ਤੇ ਉਹਨਾਂ ਦੇ ਇੱਕ ਜਨਤਕ ਸਮਾਗਮ ਦੇ ਵਿੱਚ ਖੁੱਲ੍ਹੇ ਰੂਪ 'ਚ ਵਿਚਰਨ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਬੀਤੇ ਦਿਨ ਬੁੱਲੋਵਾਲ ਵਿੱਚ ਸ੍ਰੀ ਚੋਲਾ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਮੌਕੇ ਕੀਤੇ ਧਾਰਮਿਕ ਸਮਾਗਮ ਦੌਰਾਨ ਸ਼੍ਰੋਮਣੀ ਕਮੇਟੀ ਪ੍ਰਧਾਨ harjinder singh dhami ਉੱਥੇ ਸ਼ਾਮਲ ਹੋਏ ਨੇ। ਇਸ ਸਮਾਗਮ ਦੇ ਵਿੱਚ ਅਕਾਲੀ ਦਲ ਦੇ ਬਾਗੀ ਧੜੇ ਦੇ ਕੁਝ ਆਗੂ ਵੀ ਸ਼ਾਮਲ ਸੀ। ਇਸ ਤੋਂ ਕੁਝ ਰਾਜਸੀ ਧਿਰਾਂ ਨੇ ਕਿਆਸਰਾਈਆਂ ਸ਼ੁਰੂ ਕੀਤੀਆਂ ਨੇ ਕਿ ਧਾਮੀ ਨੂੰ ਜੇ ਸਮਾਂ ਰਹਿੰਦਿਆਂ ਨਾ ਮਨਾਇਆ ਗਿਆ ਤਾਂ ਸਥਿਤੀ ਗੰਭੀਰ ਬਣ ਸਕਦੀ ਹੈ। ਉਧਰ ਹੀ ਬਾਗੀ ਅਕਾਲੀ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਐਤਵਾਰ ਨੂੰ ਕਿਹਾ ਹੈ ਕਿ ਅਕਾਲੀ ਦਲ ਦੇ ਨਵੀਨੀਕਰਨ ਦੀ ਨਿਗਰਾਨੀ ਲਈ ਗਠਿਤ ਪੈਨਲ ਚਾਰ ਮਾਰਚ ਨੂੰ ਪਾਰਟੀ ਲਈ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨ ਲਈ ਮੀਟਿੰਗ ਕਰੇਗਾ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨਾਲ ਵਾਰ-ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਉਹਨਾਂ ਵੱਲੋਂ ਕੋਈ ਵੀ ਇਸ ਮਾਮਲੇ ਨੂੰ ਲੈ ਕੇ ਹੱਥ ਅੱਗੇ ਨਹੀਂ ਵਧਾਇਆ ਜਾ ਰਿਹਾ। ਇਹ ਬਿਆਨ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਪੈਨਲ ਦੇ ਬਾਕੀ ਪੰਜ ਮੈਂਬਰਾਂ ਨੂੰ ਮੁਹਿੰਮ ਸ਼ੁਰੂ ਕਰਨ ਲਈ ਕਹਿਣ ਤੋਂ ਇੱਕ ਦਿਨ ਬਾਅਦ ਆਇਆ ਹੈ। ਇਸ ਤੋਂ ਪਹਿਲਾਂ ਕਮੇਟੀ ਦੇ ਦੋ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ harjinder singh dhami ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਿਰਪਾਲ ਸਿੰਘ ਬਡੂੰਗਰ ਨੇ ਇਸ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ। ਉਹਨਾਂ ਦੇ ਅਸਤੀਫੇ ਅਜੇ ਸਵੀਕਾਰ ਨਹੀਂ ਕੀਤੇ ਗਏ ਹੈ, ਪਰ ਪਾਰਟੀ ਨੇ ਵੀ ਅਸਥਾਈ ਸੀਟ ਦੁਆਰਾ ਗਠਿਤ ਪੈਨਲ ਨੂੰ ਰੱਦ ਕਰ ਦਿੱਤਾ ਸੀ, ਜਿਸ ਦੇ ਦੋ ਦਸੰਬਰ ਦੇ ਹੁਕਮਨਾਮੇ ਨੇ ਸੁਖਬੀਰ ਸਿੰਘ ਬਾਦਲ ਨੂੰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਪਾਰਟੀ ਦੇ ਦਹਾਕੇ ਲੰਮੇ ਸ਼ਾਸਨ ਦੌਰਾਨ ਕੀਤੀਆਂ ਗਲਤੀਆਂ ਲਈ ਧਾਰਮਿਕ ਸਜ਼ਾ ਮਿਲਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇਣ ਲਈ ਮਜਬੂਰ ਕਰ ਦਿੱਤਾ ਸੀ। ਪਾਰਟੀ ਨੇ ਵੀਹ ਜਨਵਰੀ ਨੂੰ ਆਪਣੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਸੀ, ਜਿਸ ਕਾਰਨ ਇਸ ਮੁੱਦੇ ਤੇ ਖੜੌਤ ਪੈਦਾ ਹੋ ਗਈ ਸੀ। ਇਸ ਮੁੱਦੇ ਤੇ ਟਿੱਪਣੀ ਕਰਦੇ ਹੋਏ ਵਡਾਲਾ ਨੇ ਕਿਹਾ ਕਿ ਪੈਨਲ ਦੇ ਬਾਕੀ ਸਾਰੇ ਪੰਜ ਮੈਂਬਰ ਇੱਕੋ ਪੰਨੇ ਤੇ ਸਨ, ਜਦੋਂ ਕਿ ਦੋ ਦਸੰਬਰ ਦੇ ਅਸਥਾਈ ਸੀਟ ਦੇ ਫਰਮਾਨ ਦੀ ਪਾਲਣਾ ਕਰਨ ਦੀ ਗੱਲ ਆਈ ਹੈ। ਗਿਆਨੀ ਰਘਬੀਰ ਸਿੰਘ ਦੇ ਸਪਸ਼ਟ ਨਿਰਦੇਸ਼ਾਂ ਦਾ ਸਵਾਗਤ ਕਰਦੇ ਹੋਏ ਵਡਾਲਾ ਨੇ ਕਿਹਾ ਕਿ ਪੰਜ ਮੈਂਬਰ ਚਾਰ ਮਾਰਚ ਨੂੰ ਅਕਾਲ ਤਖਤ ਸਾਹਿਬ ਤੇ ਜਾਣਗੇ, ਧੰਨਵਾਦ ਪ੍ਰਗਟ ਕਰਨਗੇ ਤੇ ਅੱਗੇ ਵਧਣ ਲਈ ਗਿਆਨੀ ਰਘਬੀਰ ਸਿੰਘ ਤੋਂ ਮਾਰਗਦਰਸ਼ਨ ਲੈਣਗੇ। ਅਸੀਂ ਚਾਰ ਮਾਰਚ ਨੂੰ ਅਕਾਲ ਤਖਤ ਤੇ ਅਰਦਾਸ ਕਰਾਂਗੇ। ਇਸ ਤੋਂ ਬਾਅਦ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਚਲਾਉਣ ਦਾ ਪ੍ਰੋਗਰਾਮ ਬਣਾਉਣ ਲਈ ਇਕੱਠੇ ਹੋਵਾਂਗੇ।
Dhami ਦੇ ਅਸਤੀਫੇ ਦੇ ਕਦਮ ਤੇ ਉਹਨਾਂ ਨੇ ਕਿਹਾ ਕਿ ਜੇਕਰ Dhami ਸਾਹਿਬ ਆਪਣੇ ਫੈਸਲੇ ਦੀ ਸਮੀਖਿਆ ਕਰਨ ਅਤੇ ਵਾਪਸ ਸ਼ਾਮਲ ਹੋਣ ਦਾ ਇਰਾਦਾ ਰੱਖਦੇ ਨੇ ਤਾਂ ਸਾਨੂੰ ਖੁਸ਼ੀ ਹੋਵੇਗੀ ਜੇਕਰ ਉਹ ਸਾਡੀ ਅਗਵਾਈ ਕਰਦੇ ਨੇ। ਉਧਰ ਹੀ ਜ਼ਿਕਰ ਕਰ ਦਈਏ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਉੱਪਰ ਪੰਜ ਸਿੰਘ ਸਾਹਿਬਾਨਾਂ ਵੱਲੋਂ ਅਕਾਲੀ ਦਲ ਨੂੰ ਸੁਣਾਏ ਗਏ ਫੈਸਲੇ ਨੂੰ ਪੰਥ ਰਵਾਇਤਾਂ ਅਨੁਸਾਰ ਲਾਗੂ ਕਰਵਾਉਣ ਲਈ ਪੰਥਕ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਵਿਰਾਸਤੀ ਮਾਰਗ ਅਤੇ ਸਾਰਾਗੜ੍ਹੀ ਗੁਰਦੁਆਰੇ ਦੇ ਬਾਹਰ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਇੱਕ ਮਾਰਚ ਕੀਤਾ ਗਿਆ, ਜਿਸ ਦੇ ਬਾਅਦ ਅਕਾਲ ਤਖਤ ਸਾਹਿਬ ਉੱਤੇ ਉਸ ਫਸੀਲ ਨੂੰ ਲਾਗੂ ਕਰਵਾਉਣ ਦੀ ਅਰਦਾਸ ਵੀ ਕੀਤੀ ਗਈ। ਇਸ ਮੌਕੇ ਪੰਥਕ ਆਗੂ ਅਜਪਾਲ ਸਿੰਘ ਬਰਾੜ ਨੇ ਕਿਹਾ ਕਿ ਵੱਖ-ਵੱਖ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਜਾ ਕੇ ਅਰਦਾਸ ਕਰਨ ਜਾ ਰਹੇ ਨੇ ਤਾਂ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਲਾਗੂ ਹੋਏ ਫੈਸਲੇ ਨੂੰ ਇੰਨ ਬਿੰਨ ਲਾਗੂ ਕਰਵਾਇਆ ਜਾ ਸਕੇ। ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਗਲਤ ਬੋਲਦੇ ਸੀ ਅਤੇ ਹੁਣ ਵੀ ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਪ੍ਰਤੀ ਵੀ ਗਲਤ ਬੋਲ ਰਹੇ ਨੇ ਅਤੇ ਉਹ ਮਾਨ ਮਰਿਆਦਾ ਦੀਆਂ ਹੱਦਾਂ ਟੱਪ ਰਹੇ ਨੇ, ਜਿਸ ਕਰਕੇ ਹੁਣ ਪੰਥਕ ਜਥੇਬੰਦੀਆਂ ਅੱਗੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਅਰਦਾਸ ਕਰ ਰਹੀਆਂ ਨੇ। ਜੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਕਮੇਟੀ ਮੈਂਬਰਾਂ ਵੱਲੋਂ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨਾਲ ਮੁਲਾਕਾਤ ਕਰਕੇ ਉੱਨੀ ਸੌ ਪੱਚੀ ਐਕਟ ਬਾਰੇ ਦੱਸਿਆ ਗਿਆ ਸੀ, ਉਸ ਉੱਤੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦਾ ਕੰਮ ਪ੍ਰਬੰਧ ਨੂੰ ਚਲਾਉਣਾ ਹੈ, ਜਥੇਦਾਰਾਂ ਦੀ ਰਿਵਾਇਤ ਪੰਥ ਦੇ ਵਿੱਚੋਂ ਨਿਕਲੀ ਹੋਈ ਹੈ। ਜ਼ਿਕਰਯੋਗ ਹੈ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲਿਆਂ ਤੋਂ ਬਾਅਦ ਲਗਾਤਾਰ ਹੀ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ ਸੀ ਅਤੇ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਸਾਡਾ ਇਹ ਹੈ ਕਿ ਅਸੀਂ ਜਿੰਨੀਆਂ ਪੰਥਕ ਧਿਰਾਂ ਹੈਗੀਆਂ ਇਕੱਤਰ ਹੋ ਕੇ ਇੱਕ ਅਰਦਾਸ ਵਾਸਤੇ ਜਾ ਰਹੇ ਹਾਂ, ਕੋਈ ਹੋਰ ਇਦੂ ਹੈ ਨਹੀਂ ਕਿ ਵੀ ਜਿਹੜਾ ਹੁਕਮਨਾਮਾ ਦੋ ਦਸੰਬਰ ਨੂੰ ਉੱਤੋਂ ਫਸੀਲ ਤੋਂ ਜਾਂ ਆਪਣਾ ਸੁਣਾਇਆ ਗਿਆ ਸੀ, ਉਹ ਪੂਰਾ ਇਨ ਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਟਾਈਮ ਡੇਗੀ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ, ਉਹ ਸਾਰੇ ਰੋਕੇ ਤੇ ਉਹ ਬਰਕਰਾਰ ਰਹੇ।
ਲੇਕਿਨ ਦੂਜੇ ਪਾਸੇ ਸਾਬਕਾ ਅਕਾਲੀ ਆਗੂ ਵਿਰਸਾ ਵਲਟੋਹਾ ਵੱਲੋਂ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ, ਉਸ ਨੂੰ ਕਿਸ ਤਰੀਕੇ ਦੇ?
ਉਹ ਆਏ ਆ ਜੀ, ਉਹ ਤਾਂ ਸਾਰਿਆਂ ਦੇ ਉਲਟ ਹੀ ਬੋਲਣ ਲੱਗ ਗਏ ਆ ਹੁਣ, ਹਨਾ। ਕੱਲ ਦੇ ਉਹ ਜਥੇਦਾਰ ਰਘਵੀਰ ਸਿੰਘ ਦੇ ਉਲਟ ਵੀ ਬੋਲਣ ਲੱਗ ਗਿਆ। ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਮਰਿਆਦਾ ਨਹੀਂ ਰਹੀ। ਇਸੇ ਕਰਕੇ ਜਿਹੜੇ ਆਮ ਪੰਥ ਆ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ, ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ।
ਲੇਕਿਨ ਜੋ ਐਸਜੀਪੀਸੀ ਦੀ ਅੰਤਰਿਮ ਕਮੇਟੀ ਹੈ, ਉਹ ਵੀ ਕਹਿੰਦੀ ਹੈ ਕਿ ਜਥੇਦਾਰ ਸਾਹਿਬਾਨ ਨੂੰ ਲਾਉਣਾ ਤੇ ਉਤਾਰਨਾ ਐਸਜੀਪੀਸੀ ਦੇ ਅਧਿਕਾਰ ਖੇਤਰ 'ਚ ਹੈ। ਉਸ ਨੂੰ ਕਿਸ ਤਰ੍ਹਾਂ ਦੇਖਦੇ ਜੇ, ਕੀ ਕਹਿਣਾ ਚਾਹੋਗੇ ਇਸ ਤੇ? ਕਿਉਂਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਅਕਾਲ ਤਖਤ ਸਾਹਿਬ ਸੁਪਰੀਮ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈਗਾ, ਉਹ ਇੱਕ ਮੈਨੇਜਮੈਂਟ ਐਕਟ ਹੈ, ਪ੍ਰਬੰਧ ਦਾ ਐਕਟ ਹੈਗਾ। ਉਹਦਾ ਜਿਹੜਾ ਪੰਥਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਹੈ, ਉਹਨਾਂ ਦੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ। ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਗਲੀ ਕੂਚੀ ਸਹੀ ਹੋ ਗਈ, ਪ੍ਰਬੰਧ ਸਹੀ ਹੋ ਗਿਆ, ਆਉਣਾ ਜਾਣਾ ਸਹੀ ਆ, ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ, ਉੱਥੋਂ ਤੱਕ ਸੀਮਤ ਆ। ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ, ਉਹਦੇ ਵਿੱਚ ਇਹ ਕੋਈ ਪ੍ਰੋਵੀਜ਼ਨਸ ਹੈ ਨਹੀਂ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ, ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਵਾਇਤ ਚੋਂ ਨਿਕਲਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਤਖਤ ਸਾਜਿਆ, ਉਹਦੇ ਚੋਂ ਨਿਕਲੇ ਹੋਏ ਆ। ਉਹਦੇ ਵਿੱਚ ਕੋਈ ਅੰਤਰਿਮ ਕਮੇਟੀ, ਕੋਈ ਮਨੁੱਖ ਆ ਕੇ ਕਹੀ ਜਾਵੇ, ਉਹ ਅੱਡ ਗੱਲ ਆ। ਦੂਜੀ ਗੱਲ, ਜਦੋਂ ਪੁਰਾਣੇ ਰਿਕਾਰਡ ਪਏ ਆ ਜਿਹਦੇ ਵਿੱਚ ਇਹ ਬਿਲਕੁਲ ਕਲੀਅਰ ਹੈਗਾ, ਜਦੋਂ ਸ਼੍ਰੋਮਣੀ ਕਮੇਟੀ ਦੀਆਂ ਆਪਣਾ ਉਹਦੇ ਚ ਮਤੇ ਪਏ ਵੇ ਆ, ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹਨਾਂ ਇਹ ਬਿਲਕੁਲ ਅਲੱਗ ਸਟਰਕਚਰ ਦਾ, ਇਹਨਾਂ ਦੇ ਉੱਤੇ ਕਿਸੇ ਹੋਰ ਦਾ ਕੋਈ ਹੈ ਨਹੀਂ। ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂ ਵਾਸਤੇ ਕੋਈ ਕਮੇਟੀ ਨਹੀਂ, ਕੋਈ ਪ੍ਰਬੰਧਕ ਕਮੇਟੀ ਨਹੀਂ, ਕੋਈ ਅੰਤਰਿਮ ਕਮੇਟੀ ਨਹੀਂ, ਕੋਈ ਲੀਡਰ ਨਹੀਂ, ਕੋਈ ਹੋਰ ਹੈ।
ਭਾਜੀ, ਕਿੰਨੇ ਜਥੇਬੰਦੀਆਂ?
ਹਾਂਜੀ, ਅਸੀਂ ਜੀ ਵੈਸੇ ਤਾਂ ਸਾਰਾ ਪੰਥ ਹੀ ਹੈ ਜੀ, ਜਥੇਬੰਦੀਆਂ ਤਾਂ ਕਿਹੜੀਆਂ ਹੁੰਦੀਆਂ ਸੀ, ਉਹ ਸਾਰੇ ਆਪਾਂ ਇੱਕੋ ਕੰਮ ਚੱਲੇ ਆ, ਕੋਈ ਜਥੇਬੰਦੀਆਂ ਵਾਲੀ ਗੱਲ ਨਹੀਂ।
ਕਿੰਨੇ ਜਥੇਬੰਦੀਆਂ ਪਹੁੰਚੇ?
ਆਪਾਂ ਇਸ ਸਮੇਂ ਕੋਈ ਉਹ ਜਿਵੇਂ ਕਹੀਏ ਕਿ ਮਿਸਲ ਵੰਡ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਜ਼ਬੇ ਨਾਲ ਆਏ ਆ। ਆਪਾਂ ਉਹ ਇਹ ਆ ਕਿ ਵੱਖ-ਵੱਖ, ਹਾਂ, ਉਹ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਆ, ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਤੇ ਆਪਾਂ ਇਹ ਕਹਿ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੇ ਜੋ ਫੈਸਲਾ ਕੀਤਾ ਹੈ ਅਕਾਲੀ ਦਲ ਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ, ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾਂ ਕਰਕੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਰਲ ਕੇ ਭਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਿਹੜਾ ਹੈਗਾ ਉਹ ਅਸੀਂ ਸਾਰਿਆਂ ਨੇ ਫੈਸਲਾ ਕੀਤਾ।
ਲੇਕਿਨ ਅਕਾਲੀ ਦਲ ਦੀ ਭਰਤੀ ਲਈ ਜੋ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹ ਪੰਜ ਮੈਂਬਰੀ ਤੇ ਸੀਮਤ ਹੋ ਗਈ। ਇਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਚੱਲ ਰਹੀਆਂ, ਉਸ ਨੂੰ ਕਿਸ ਤਰੀਕੇ ਦੇ?
ਕੀ ਕਿਹਾ ਤੁਸੀਂ, ਦੁਬਾਰਾ ਦੱਸੋ?
ਅਕਾਲੀ ਦਲ ਦੀ ਭਰਤੀ ਲਈ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹ ਹੁਣ ਪੰਜ ਮੈਂਬਰੀ ਤੇ ਸਿਮਟ ਗਈ। ਅਜੇ ਵੀ ਉਸ ਦੇ ਵਿੱਚੋਂ ਕੋਈ ਕੋਆਰਡੀਨੇਟਰ ਫਾਈਨਲ ਨਹੀਂ ਹੋਇਆ ਪੰਜ ਮੈਂਬਰੀ ਤੋਂ, ਤੇ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ, ਉਸ ਨੂੰ ਕਿਸ ਤਰੀਕੇ?
ਨਹੀਂ ਨਹੀਂ, ਇਹ ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਸਿਮਟਣ ਵਾਲੀ ਨਹੀਂ ਗੱਲ ਹੁੰਦੀ। ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ, ਸਾਡਾ ਹਾਥੀ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਭੱਜ ਗਿਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ। ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ, ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ। ਹੁਣ ਸੱਤ ਮੈਂਬਰੀ ਕਮੇਟੀ ਬਣਾਈ ਸੀ। ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਮੁਤਾਬਕ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ, ਪਰ ਜੇ ਸੱਤਾਂ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ। ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੰਨਦੇ ਹਾਂ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਹਾਂ। ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਦੇ।